ਅੱਜ ਅਸੀਂ ਇੱਥੇ ਦਾਣਾ ਮੰਡੀ ਦੇ ਵਿੱਚ ਡਿਪੂ ਹੋਲਡਰ ਛਿੰਦਾ ਕਣਕ ਵੰਡ ਰਿਹਾ ਸੀਗਾ। ਉਹਨਾਂ ਨੇ ਜਿਹੜੀਆਂ ਪਰਚੀਆਂ ਕੱਟੀਆਂ ਸੈਦਪੁਰ ਬੀਬੀਆਂ ਦੀਆਂ, ਤਕਰੀਬਨ ਸਾਰਿਆਂ ਦੇ ਹੀ ਦਾਣੇ ਘੱਟ ਤੇ ਕਈਆਂ ਦੀ ਕਣਕ ਜਿਹੜੀ ਆ ਬਿਲਕੁਲ ਚੱਕੀ ਵਾਲਿਆਂ ਨੇ ਵੀ ਮੋੜ ਦਿੱਤੀ, ਖਰਾਬ ਆ। ਇੱਕ ਬੀਬੀ ਦੇ 75 ਕਿਲੋ ਦਾਣੇ ਸੀ, ਉਹਨੂੰ 50 ਕਿਲੋ ਦਾਣੇ ਦਿੱਤੇ ਆ। ਇੱਕ ਆਹ ਪਿਆ, ਹਜੇ ਬੰਨ੍ਹਿਆ ਹੀ ਪਿਆ ਬੋਰਾ। ਇਹ ਕਣਕ ਜਿਹੜੀ 45 ਕਿਲੋ ਸੀ, ਇਹ 24 ਕਿਲੋ ਆ। ਕਿਉਂਕਿ ਜੇ ਇੱਥੇ ਆ ਕੇ ਗੱਲ ਕੀਤੀ, ਇੱਥੇ ਦੇ ਜਿਹੜੇ ਆਪਣੇ ਆਪ ਨੂੰ ਮੋਹਤਬਰ ਅਖਵਾਉਂਦੇ ਆ, ਉਹ ਕਹਿੰਦੇ ਆਪਣੇ ਪੂਰੇ ਕਰਾ ਲਿਓ, ਬਾਕੀ ਸਾਨੂੰ ਵੰਡਣ ਦਿਓ। ਮੈਂ ਉਹਨਾਂ ਨੂੰ ਕਿਹਾ ਇਹ ਧੱਕਾ ਆ। ਕਹਿੰਦੇ ਨਹੀਂ ਨਹੀਂ, ਇਹ ਤਾਂ ਗੱਲ ਫਿਰ ਗਲਤ ਆ। ਮੈਂ ਕਿਹਾ ਨਹੀਂ, ਵੰਡਣੀ ਨਹੀਂ ਗੀ ਕਣਕ। ਕੋਈ ਗੱਲ ਨੀ, ਜਾਂ ਸਾਰੀ ਰੱਖ ਲਓ, ਜੇ ਇਹਨਾਂ ਦਾ ਘਰ ਪੂਰਾ ਹੁੰਦਾ, ਲੋਕਾਂ ਦੀ ਗਰੀਬਾਂ ਦੀ ਰੱਖ ਲਓ ਕਣਕ। ਇਸ ਕਰਕੇ ਅੱਜ ਅਸੀਂ ਜਿਹੜਾ ਆ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਆਉਣ ਵਾਲੇ ਸਵੇਰ ਨੂੰ ਆਹ ਇੰਸਪੈਕਟਰ ਦਾ ਦਫ਼ਤਰ ਜਿਹੜਾ ਪੂਰਾ ਮੁਕੰਮਲ ਘੇਰਿਆ ਜਾਊਗਾ।
ਫੂਡ ਸਪਲਾਈ ਦਾ ਜੀ?
ਫੂਡ ਸਪਲਾਈ ਵਾਲਿਆਂ ਦਾ, ਕਿਉਂਕਿ ਇਹ ਆਪਣੇ ਡਿਪੂ ਹੋਲਡਰ ਨੂੰ ਹਦਾਇਤ ਕਰਨ। ਇਹਦੇ ਵਿੱਚ ਡਿਪੂ ਹੋਲਡਰਾਂ ਦਾ ਘੱਟ ਕਸੂਰ ਆ, ਜਿਹੜਾ ਉੱਪਰਲਾ ਤਾਣਾ ਬਾਣਾ ਆ ਉਹਨਾਂ ਦਾ ਜ਼ਿਆਦਾ ਆ। ਉਹਨਾਂ ਨੂੰ ਕਰੋੜ ਕੁ ਰੁਪਈਏ ਦਾ ਫਾਇਦਾ ਹੋ ਜਾਂਦਾ ਆ ਦੇ ਕੇ ਧੱਕਾ। ਪਹਿਲਾਂ ਪਾਣੀ ਸੁੱਟਦੇ ਆ ਕਣਕ ਤੇ, ਤੇ ਮੁੜ ਕੇ ਲੋਕਾਂ ਨੂੰ ਕਹਿੰਦੇ ਖਾਓ, ਉਹ ਖਾਣ ਯੋਗ ਨਹੀਂ ਰਹਿ ਜਾਂਦੀ। ਇਸ ਕਰਕੇ ਬੇਨਤੀ ਆ, ਜਿਹੜਾ ਰਾਈਟ ਟੂ ਫੂਡ, ਜਿਹੜਾ ਰੋਟੀ ਦਾ ਅਧਿਕਾਰ ਕਾਨੂੰਨ ਬਣਿਆ ਆ, ਉਹਦੇ ਤਹਿਤ ਜੇ ਕਿਸੇ ਨੂੰ ਦੇਣਾ ਵਾ ਤੇ ਸਾਫ਼ ਸੁਥਰਾ ਦਿੱਤਾ ਜਾਵੇ, ਨਹੀਂ ਤਾਂ ਗੁਰੇਜ਼ ਕਰਨ, ਬੇਸ਼ੱਕ ਨਾ ਦਿੱਤੀ ਜਾਵੇ, ਸਾਨੂੰ ਕੰਮ ਦਿੱਤਾ ਜਾਵੇ, ਅਸੀਂ ਆਪਣੀ ਅਣਖ ਨਾਲ ਜ਼ਿੰਦਗੀ ਜੀਵਾਂਗੇ। ਅਸੀਂ ਮੰਗਤਿਆਂ ਵਾਂਗੂ ਦਾਣੇ ਮੰਗਦੇ ਆ, ਜੇ ਦਾਣੇ ਦਿੰਦੀ ਆ ਸਰਕਾਰ ਤੇ ਉਹ ਲੋਕੀ ਏਦਾਂ ਕਹਿੰਦੇ ਵੀ ਇਹ ਖੈਰਾਤ ਦੇਣ ਲੱਗੇ ਆ, ਇਹ ਲੋਕੀ ਜਿੱਦਾਂ ਲੁੱਟ ਦਾ ਮਾਲ ਹੁੰਦਾ ਵਾ, ਸਾਨੂੰ ਕਣਕ ਨਹੀਂ ਚਾਹੀਦੀ ਏਦਾਂ ਦੀ। ਇਹ ਸਾਰੇ ਡਿਪੂ ਹੋਲਡਰਾਂ ਦਾ ਇਹ ਹਾਲ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਿਸ਼ਾਨਦੇਹੀ ਕਰਕੇ ਉਹਨਾਂ ਦੇ ਘਰਾਂ ਦੀ, ਉਹਨਾਂ ਦੇ ਡਿਪੂਆਂ ਦੀ ਉੱਥੇ ਉੱਥੇ ਬੈਠਾਂਗੇ। ਧੰਨਵਾਦ।
ਜਦੋਂ ਕਣਕ ਆਉਂਦੀ ਆ ਨਾ, ਪਤਾ ਲੱਗਦਾ ਆ, ਜਿਹੜੇ ਆਮ ਆਦਮੀ ਪਾਰਟੀ ਸ਼ਾਹਕੋਟ ਦੇ ਲੀਡਰ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਣਕ ਆ ਗਈ ਆ, ਉਹ ਇੱਕ ਦੂਜੇ ਦੇ ਵਿੱਚ ਵੱਜਦੇ ਭੱਜਦੇ ਆ, ਡਿਪੂ ਹੋਲਡਰਾਂ ਕੋਲ ਜਾਂਦੇ ਆ, ਉਹਨਾਂ ਦੀਆਂ ਮਸ਼ੀਨਾਂ ਆਪਣੇ ਘਰੇ ਲੈ ਜਾਂਦੇ ਆ, ਜਾ ਕੇ ਆਪਦੇ ਉੱਥੇ ਲੋਕਾਂ ਨੂੰ ਸੱਦਦੇ ਆ ਕਿ ਅਸੀਂ ਕਣਕ ਪਰਚੀਆਂ ਕੱਟਦੇ ਆ ਤੁਹਾਡੀਆਂ। ਯਾਨੀ ਕਿ ਡਿਪੂ ਆਪਣੇ ਜਿਹੜੇ ਆ ਮੰਡੀ ਵਾਲੇ ਜਿਹੜੇ ਵੰਡਦੇ ਆ ਕਣਕ, ਉਹਨਾਂ ਨੂੰ ਕੀ ਅਧਿਕਾਰ ਆ ਕਿ ਮਸ਼ੀਨਾਂ ਉਹਨਾਂ ਨੂੰ ਦੇ ਦਿੰਦੇ ਆ? ਦੂਜੀ ਗੱਲ, ਉਹ ਕਿਸੇ ਦਾ ਅੰਗੂਠਾ ਲੱਗਦਾ, ਕਿਸੇ ਦਾ ਨਹੀਂ ਲੱਗਦਾ, ਮੋੜ ਦਿੰਦੇ, ਤੁਹਾਡਾ ਅੰਗੂਠਾ ਨਹੀਂ ਲੱਗਾ। ਫਿਰ ਉਸ ਤੋਂ ਬਾਅਦ ਕਣਕ ਘੱਟ ਦਿੰਦੇ ਆ। ਜਦੋਂ ਕਣਕ ਘੱਟ ਦਿੰਦੇ, ਫਿਰ ਉਹ ਜਿਹੜੇ ਲੀਡਰ ਵਾ ਜਿਹੜੇ, ਉਹ ਫੇਰ ਕਾਹਤੋਂ ਨਹੀਂ ਆਉਂਦੇ? ਫੇਰ ਕਿਉਂ ਨਹੀਂ ਪੁੱਛਦੇ ਤੁਹਾਨੂੰ ਕਣਕ ਕਿਉਂ ਘੱਟ ਦਿੰਦੇ ਆ ਇਹ, ਜਾਂ ਮਾੜੀ ਕਿਉਂ ਦਿੰਦੇ ਆ? ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਰਲੇ ਆ, ਆ ਕੇ ਦੂਜੀਆਂ ਪਾਰਟੀਆਂ ਤੋਂ ਲੀਡਰ, ਇਹਨਾਂ ਨੇ ਗੰਦ ਪਾਇਆ ਹੋਇਆ, ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਆ।
ਅੱਜ ਅਸੀਂ ਇੱਥੇ ਦਾਣਾ ਮੰਡੀ ਦੇ ਵਿੱਚ ਡਿਪੂ ਹੋਲਡਰ ਛਿੰਦਾ ਕਣਕ ਵੰਡ ਰਿਹਾ ਸੀਗਾ। ਉਹਨਾਂ ਨੇ ਜਿਹੜੀਆਂ ਪਰਚੀਆਂ ਕੱਟੀਆਂ ਸੈਦਪੁਰ ਬੀਬੀਆਂ ਦੀਆਂ, ਤਕਰੀਬਨ ਸਾਰਿਆਂ ਦੇ ਹੀ ਦਾਣੇ ਘੱਟ ਤੇ ਕਈਆਂ ਦੀ ਕਣਕ ਜਿਹੜੀ ਆ ਬਿਲਕੁਲ ਚੱਕੀ ਵਾਲਿਆਂ ਨੇ ਵੀ ਮੋੜ ਦਿੱਤੀ, ਖਰਾਬ ਆ।
ਇੱਕ ਬੀਬੀ ਦੇ 75 ਕਿਲੋ ਦਾਣੇ ਸੀ, ਉਹਨੂੰ 50 ਕਿਲੋ ਦਾਣੇ ਦਿੱਤੇ ਆ। ਇੱਕ ਆਹ ਪਿਆ, ਹਜੇ ਬੰਨ੍ਹਿਆ ਹੀ ਪਿਆ ਬੋਰਾ। ਇਹ ਕਣਕ ਜਿਹੜੀ 45 ਕਿਲੋ ਸੀ, ਇਹ 24 ਕਿਲੋ ਆ। ਕਿਉਂਕਿ ਜੇ ਇੱਥੇ ਆ ਕੇ ਗੱਲ ਕੀਤੀ, ਇੱਥੇ ਦੇ ਜਿਹੜੇ ਆਪਣੇ ਆਪ ਨੂੰ ਮੋਹਤਬਰ ਅਖਵਾਉਂਦੇ ਆ, ਉਹ ਕਹਿੰਦੇ ਆਪਣੇ ਪੂਰੇ ਕਰਾ ਲਿਓ, ਬਾਕੀ ਸਾਨੂੰ ਵੰਡਣ ਦਿਓ। ਮੈਂ ਉਹਨਾਂ ਨੂੰ ਕਿਹਾ ਇਹ ਧੱਕਾ ਆ। ਕਹਿੰਦੇ ਨਹੀਂ ਨਹੀਂ, ਇਹ ਤਾਂ ਗੱਲ ਫਿਰ ਗਲਤ ਆ। ਮੈਂ ਕਿਹਾ ਨਹੀਂ, ਵੰਡਣੀ ਨਹੀਂ ਗੀ ਕਣਕ। ਕੋਈ ਗੱਲ ਨੀ, ਜਾਂ ਸਾਰੀ ਰੱਖ ਲਓ, ਜੇ ਇਹਨਾਂ ਦਾ ਘਰ ਪੂਰਾ ਹੁੰਦਾ, ਲੋਕਾਂ ਦੀ ਗਰੀਬਾਂ ਦੀ ਰੱਖ ਲਓ ਕਣਕ। ਇਸ ਕਰਕੇ ਅੱਜ ਅਸੀਂ ਜਿਹੜਾ ਆ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਆਉਣ ਵਾਲੇ ਸਵੇਰ ਨੂੰ ਆ ਇੰਸਪੈਕਟਰ ਦਾ ਦਫ਼ਤਰ ਜਿਹੜਾ ਪੂਰਾ ਮੁਕੰਮਲ ਘੇਰਿਆ ਜਾਊਗਾ।
ਫੂਡ ਸਪਲਾਈ ਦਾ ਜੀ?
ਫੂਡ ਸਪਲਾਈ ਵਾਲਿਆਂ ਦਾ, ਕਿਉਂਕਿ ਇਹ ਆਪਣੇ ਡਿਪੂ ਹੋਲਡਰ ਨੂੰ ਹਦਾਇਤ ਕਰਨ। ਇਹਦੇ ਵਿੱਚ ਡਿਪੂ ਹੋਲਡਰਾਂ ਦਾ ਘੱਟ ਕਸੂਰ ਆ, ਜਿਹੜਾ ਉੱਪਰਲਾ ਤਾਣਾ ਬਾਣਾ ਆ ਉਹਨਾਂ ਦਾ ਜ਼ਿਆਦਾ ਆ। ਉਹਨਾਂ ਨੂੰ ਕਰੋੜ ਕੁ ਰੁਪਈਏ ਦਾ ਫਾਇਦਾ ਹੋ ਜਾਂਦਾ ਆ। ਦੇ ਕੇ ਧੱਕਾ ਪਹਿਲਾਂ ਪਾਣੀ ਸੁੱਟਦੇ ਆ ਕਣਕ ਤੇ, ਤੇ ਮੁੜ ਕੇ ਲੋਕਾਂ ਨੂੰ ਕਹਿੰਦੇ ਖਾਓ, ਉਹ ਖਾਣ ਯੋਗ ਨਹੀਂ ਰਹਿ ਜਾਂਦੀ। ਇਸ ਕਰਕੇ ਬੇਨਤੀ ਆ, ਜਿਹੜਾ ਰਾਈਟ ਟੂ ਫੂਡ, ਜਿਹੜਾ ਰੋਟੀ ਦਾ ਅਧਿਕਾਰ ਕਾਨੂੰਨ ਬਣਿਆ ਆ, ਉਹਦੇ ਤਹਿਤ ਜੇ ਕਿਸੇ ਨੂੰ ਦੇਣਾ ਵਾ ਤੇ ਸਾਫ਼ ਸੁਥਰਾ ਦਿੱਤਾ ਜਾਵੇ, ਨਹੀਂ ਤਾਂ ਗੁਰੇਜ਼ ਕਰਨ, ਬੇਸ਼ੱਕ ਨਾ ਦਿੱਤੀ ਜਾਵੇ, ਸਾਨੂੰ ਕੰਮ ਦਿੱਤਾ ਜਾਵੇ, ਅਸੀਂ ਆਪਣੀ ਅਣਖ ਨਾਲ ਜ਼ਿੰਦਗੀ ਜੀਵਾਂਗੇ। ਅਸੀਂ ਮੰਗਤਿਆਂ ਵਾਂਗੂ ਦਾਣੇ ਮੰਗਦੇ ਆ, ਜੇ ਦਾਣੇ ਦਿੰਦੀ ਆ ਸਰਕਾਰ ਤੇ ਉਹ ਲੋਕੀ ਏਦਾਂ ਕਹਿੰਦੇ ਵੀ ਇਹ ਖੈਰਾਤ ਦੇਣ ਲੱਗੇ ਆ, ਇਹ ਲੋਕੀ ਜਿੱਦਾਂ ਲੁੱਟ ਦਾ ਮਾਲ ਹੁੰਦਾ ਵਾ, ਸਾਨੂੰ ਕਣਕ ਨਹੀਂ ਚਾਹੀਦੀ ਏਦਾਂ ਦੀ। ਇਹ ਸਾਰੇ ਡਿਪੂ ਹੋਲਡਰਾਂ ਦਾ ਇਹ ਹਾਲ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਿਸ਼ਾਨਦੇਹੀ ਕਰਕੇ ਉਹਨਾਂ ਦੇ ਘਰਾਂ ਦੀ, ਉਹਨਾਂ ਦੇ ਡਿਪੂਆਂ ਦੀ ਉੱਥੇ ਉੱਥੇ ਬੈਠਾਂਗੇ। ਧੰਨਵਾਦ।
ਉਹ ਕਣਕ ਆਉਂਦੀ ਆ ਨਾ, ਪਤਾ ਲੱਗਦਾ ਆ, ਜਿਹੜੇ ਆਮ ਆਦਮੀ ਪਾਰਟੀ ਸ਼ਾਹਕੋਟ ਦੇ ਲੀਡਰ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਣਕ ਆ ਗਈ ਆ, ਉਹ ਇੱਕ ਦੂਜੇ ਦੇ ਵਿੱਚ ਵੱਜਦੇ ਭੱਜਦੇ ਆ, ਡਿਪੂ ਹੋਲਡਰਾਂ ਕੋਲ ਜਾਂਦੇ ਆ, ਉਹਨਾਂ ਦੀਆਂ ਮਸ਼ੀਨਾਂ ਆਪਣੇ ਘਰੇ ਲੈ ਜਾਂਦੇ ਆ, ਜਾ ਕੇ ਆਪਦੇ ਉੱਥੇ ਲੋਕਾਂ ਨੂੰ ਸੱਦਦੇ ਆ ਕਿ ਅਸੀਂ ਕਣਕ ਪਰਚੀਆਂ ਕੱਟਦੇ ਆ ਤੁਹਾਡੀਆਂ। ਯਾਨੀ ਕਿ ਡਿਪੂ ਉਹ ਆਪਣੇ ਜਿਹੜੇ ਆ ਮੰਡੀ ਵਾਲੇ ਜਿਹੜੇ ਵੰਡਦੇ ਆ ਕਣਕ, ਉਹਨਾਂ ਨੂੰ ਕੀ ਅਧਿਕਾਰ ਆ ਕਿ ਮਸ਼ੀਨਾਂ ਉਹਨਾਂ ਨੂੰ ਦੇ ਦਿੰਦੇ ਆ? ਦੂਜੀ ਗੱਲ, ਉਹ ਕਿਸੇ ਦਾ ਅੰਗੂਠਾ ਲੱਗਦਾ, ਕਿਸੇ ਦਾ ਨਹੀਂ ਲੱਗਦਾ, ਮੋੜ ਦਿੰਦੇ, ਤੁਹਾਡਾ ਅੰਗੂਠਾ ਨਹੀਂ ਲੱਗਾ। ਫਿਰ ਉਸ ਤੋਂ ਬਾਅਦ ਕਣਕ ਘੱਟ ਦਿੰਦੇ ਆ। ਜਦੋਂ ਕਣਕ ਘੱਟ ਦਿੰਦੇ, ਫਿਰ ਉਹ ਜਿਹੜੇ ਲੀਡਰ ਵਾ ਜਿਹੜੇ, ਉਹ ਫੇਰ ਕਾਹਤੋਂ ਨਹੀਂ ਆਉਂਦੇ? ਫੇਰ ਕਿਉਂ ਨਹੀਂ ਪੁੱਛਦੇ ਤੁਹਾਨੂੰ ਕਣਕ ਕਿਉਂ ਘੱਟ ਦਿੰਦੇ ਆ ਇਹ, ਜਾਂ ਮਾੜੀ ਕਿਉਂ ਦਿੰਦੇ ਆ? ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਰਲੇ ਆ, ਆ ਕੇ ਦੂਜੀਆਂ ਪਾਰਟੀਆਂ ਤੋਂ ਲੀਡਰ, ਇਹਨਾਂ ਨੇ ਗੰਦ ਪਾਇਆ ਹੋਇਆ, ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਆ।